ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਹੋਟਲ ਹਯਾਤ, ਇੱਕ ਵਾਰੀ ਫੇਰ LWMA। ਸੋ 10ਵੀਂ LWMA show ਦੇ ਵਿੱਚ ਲਾਈਵ ਤਸਵੀਰਾਂ ਤੁਸੀਂ ਇਸ ਟਾਈਮ ਦੇਖ ਰਹੇ ਹੋ ਕਿ ਲਗਾਤਾਰ ਦੂਸਰੇ ਦਿਨ ਦੇ ਐਂਡ 'ਚ ਅਸੀਂ ਪਹੁੰਚ ਰਹੇ ਹਾਂ ਔਰ ਐਗਜ਼ੀਬਿਸ਼ਨ ਦੇ ਵਿੱਚ ਲਗਾਤਾਰ ਤਸਵੀਰਾਂ ਦੇਖ ਰਹੇ ਹੋ ਕਿ ਕਿੱਦਾਂ ਕਲਾਇੰਟ ਤੇ ਮੈਨੂਫੈਕਚਰਰਸ ਆਪਸ 'ਚ ਜਿਹੜੀ ਗੱਲਬਾਤ ਕਰ ਰਹੇ ਆ, ਆਪਸ ਦੇ ਵਿੱਚ ਇੱਕ ਕਲੈਕਸ਼ਨ ਨੂੰ ਲੈ ਕੇ ਡਿਸਪਲੇ ਕੀਤਾ ਹੋਇਆ। ਕਲਾਇੰਟ ਵੀ ਜਿਹੜਾ ਆਲ ਓਵਰ ਇੰਡੀਆ ਤੋਂ ਉਤਰਿਆ ਹੋਇਆ, ਉਹ ਲਗਾਤਾਰ ਕੰਮ ਕਰ ਰਿਹਾ ਹੈ, ਪੂਰੇ ਸੈਂਪਲਸ ਨੂੰ ਬੜੇ ਚੰਗੀ ਤਰੀਕੇ ਨਾਲ ਦੇਖ ਕੇ ਨੋਟ ਕਰ ਰਿਹਾ ਕਿ ਕਿੰਨੇ ਕੀ ਕਲੈਕਸ਼ਨ ਬਣਾਈ ਹੈ, ਕਿਉਂਕਿ ਜਿਹੜੀ ਇਹ ਫੀਡਬੈਕ ਸ਼ੋਅ 'ਚ ਜਿਹੜੀ ਫਾਈਨਲ ਜਿਹੜੀ ਚੀਜ਼ਾਂ ਹੁੰਦੀਆਂ, ਉਹੀ ਵਿੰਟਰ ਕਲੈਕਸ਼ਨ ਦੇ ਰੂਪ 'ਚ ਸਾਨੂੰ ਸਟੋਰਸ 'ਤੇ ਮਿਲਦੀਆਂ। ਸੋ ਪਹੁੰਚੇ ਹਾਂ ਅਸੀਂ ਇਸ ਟਾਈਮ ਓਕ ਬੇਰੀ ਤੇ miss eney ਦੇ ਸਟਾਲ ਤੇ। ਸੋ ਜਾਣਦੇ ਹਾਂ ਕਿ ਕੀ ਇਸ ਵਾਰੀ miss eney 'ਚ ਕੀ ਨਵਾਂ ਮਿਲ ਰਿਹਾ ਕਸਟਮਰ ਨੂੰ। ਸਰ ਨਮਸਕਾਰ, ਤੁਹਾਡਾ ਸ਼ੁਭ ਨਾਮ?
ਨਮਸਕਾਰ ਜੀ। ਮੈਂ ਹਰਵਿੰਦਰ ਜੀ, ਚਿਨਾਰ ਹੌਜ਼ਰੀ ਮਿਲਸ ਤੋਂ।
ਅੱਛਾ ਜੀ। ਸਰ, ਕੀ ਕਹਿਣਾ ਚਾਹੋਗੇ, ਪਹੁੰਚੇ ਹੋ ਇਸ ਟਾਈਮ ਤੁਸੀਂ ਓਕ ਬੇਰੀ ਤੇ miss eney ਦੇ ਸਟਾਲ ਤੋਂ?
ਜੀ, ਇਹਨਾਂ ਨਾਲ ਬਹੁਤ ਸਾਲ ਤੋਂ ਕੰਮ ਹੋ ਰਿਹਾ ਹੈ ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਇਹਨਾਂ ਨੇ ਬਹੁਤ ਅੱਛੀ ਵੈਰਾਈਟੀ ਬਣਾਈ ਹੋਈ ਹੈ, ਬਲਕਿ ਇਸ ਸਾਲ ਤਾਂ ਇਹਨਾਂ ਨੇ ਵੈਰਾਈਟੀ ਥੋੜ੍ਹੀ ਇਨਕਰੀਜ਼ ਵੀ ਕਰਤੀ ਹੈ।
ਜੀ। ਜੀ ਜੀ।
ਲਾਸਟ ਈਅਰ ਤੱਕ ਤਾਂ ਇਹਨਾਂ ਨੇ ਸਿਰਫ ਅਸੀਂ ਜੈਂਟਸ ਦੀ ਵੈਰਾਈਟੀ ਵੇਚਦੇ ਸੀਗੇ, ਪਰ ਇਸ ਸਾਲ ਅਸੀਂ ਲੇਡੀਜ਼ ਦੀ ਵੈਰਾਈਟੀ ਵੀ ਦੇਖ ਰਹੇ ਹਾਂ ਤੇ ਬਹੁਤ ਹੀ ਅੱਛੇ ਅੱਛੇ ਡਿਜ਼ਾਈਨ ਇਹਨਾਂ ਨੇ ਬਣਾਏ ਹੋਏ ਨੇ।
ਜੀ।
ਤੇ ਉਮੀਦ ਹੈ ਕਿ ਸ਼ਾਇਦ ਇਸ ਸਾਲ ਕੰਮ ਹੋਰ ਜ਼ਿਆਦਾ ਇਹਨਾਂ ਨਾਲ ਬੈਟਰ ਹੋਣ ਦੀ ਉਮੀਦ ਹੈ, ਜਿਸ ਹਿਸਾਬ ਨਾਲ ਵੈਰਾਈਟੀ ਦੇਖ ਰਹੇ ਹਾਂ।
ਇੰਨੇ ਸਾਲਾਂ 'ਚ ਇਹਨਾਂ ਨੇ ਸਾਨੂੰ ਨਹੀਂ ਦੱਸਿਆ miss eney ਕੌਣ ਸੀਗੀ, ਪਰ ਤੁਹਾਨੂੰ ਦੱਸਿਆ?
ਸਾਨੂੰ ਵੀ ਇਸ ਸਾਲ ਪਤਾ ਚੱਲਿਆ ਜੀ ਅੰਦਰ ਆ ਕੇ ਹੀ।
ਅੱਛਾ, ਅੰਦਰ ਆ ਕੇ ਪਤਾ ਲੱਗਿਆ ਨਾ। ਇਹ ਮਤਲਬ ਛੁਪੇ ਰੁਸਤਮ ਹੈ, ਸਾਰੀਆਂ ਗੱਲਾਂ ਨਹੀਂ ਦੱਸਦੇ ਹੈ ਨਾ, ਅਸਲੀ ਚੀਜ਼ਾਂ ਰੱਖ ਲੈਂਦੇ ਹੈ ਨਾ।
ਬਿਲਕੁਲ ਜੀ, ਉਹੀ ਚੀਜ਼ ਅਸੀਂ ਦੇਖ ਰਹੇ ਹਾਂ।
ਸੋ ਕਲੈਕਸ਼ਨ ਕਿੱਦਾਂ ਦੀ ਹੈ?
ਕਲੈਕਸ਼ਨ ਵੈਰੀ ਨਾਈਸ ਜੀ, ਮਤਲਬ ਕਿ ਉਮੀਦ ਜਿਸ ਹਿਸਾਬ ਨਾਲ ਇਹਨਾਂ ਦੀ ਜੈਂਟਸ ਦੀ ਵੈਰਾਈਟੀ ਤੋਂ ਉਮੀਦ ਅਸੀਂ ਕਰਦੇ ਹਾਂ ਹਰ ਸਾਲ, ਉਸੇ ਤਰੀਕੇ ਨਾਲ ਇਹਨਾਂ ਨੇ ਲੇਡੀਜ਼ ਦੀ ਵੈਰਾਈਟੀ ਵੀ ਆਪਣੀ ਪੇਸ਼ ਕੀਤੀ ਹੋਈ ਹੈ ਤੇ ਇਸੀ ਉਮੀਦ ਨਾਲ ਅੱਗੇ ਇਸ ਸਾਲ ਅੱਛਾ ਕੰਮ ਹੋਣ ਦੀ ਵੀ ਉਮੀਦ ਕਰਦੇ ਹਾਂ।
ਹੂੰ ਜੀ। ਤੇ ਓਵਰਆਲ ਸਰ ਬਾਜ਼ਾਰ ਦਾ ਟ੍ਰੈਂਡ ਕਿੱਧਰ ਜਾ ਰਿਹਾ?
ਬਾਜ਼ਾਰ ਦਾ ਟ੍ਰੈਂਡ ਜੀ ਇਸ ਵਾਰੀ ਥੋੜ੍ਹਾ ਜਿਹਾ ਜਿਵੇਂ ਗਰਮੀਆਂ ਦਾ ਰੁਝਾਨ ਥੋੜ੍ਹਾ ਸਲੋਅ ਦੇਖਣ ਨੂੰ ਮਿਲਿਆ ਤੇ ਹੁਣ ਉਮੀਦ ਕਰਦੇ ਹਾਂ ਕਿ ਸ਼ਾਇਦ ਸਰਦੀਆਂ ਤੋਂ ਕੁਛ ਅੱਛੀ ਇੱਕ ਸਥਿਤੀ ਬਣਨ ਦੀ ਉਮੀਦ ਹੈਗੀ ਹੈ।
ਜੀ। ਓਕੇ।
ਹਾਂਜੀ, ਤੇ ਐਗਜ਼ੀਬਿਸ਼ਨ ਦਾ ਜਿਹੜਾ ਇੱਕ ਰੁਝਾਨ ਹੈਗਾ, ਉਹ ਦੇਖਣ ਦੇ ਨਾਲ ਹੀ ਪਤਾ ਚੱਲ ਰਿਹਾ ਕਿ ਇਸ ਵਾਰੀ ਸ਼ਾਇਦ ਬਾਜ਼ਾਰ 'ਚ ਕੰਮ ਅੱਛਾ ਹੋਣ ਦੀ ਉਮੀਦ ਹੈ।
ਓਕੇ।
ਹਾਂਜੀ,
ਸੋ ਭਵਿੱਖਬਾਣੀ ਕਰ ਰਹੇ?
ਬਸ ਜੀ ਉਮੀਦ ਕਰ ਰਹੇ ਹਾਂ ਜੀ।
ਸਾਡਾ ਪੰਡਤਾਂ ਦਾ ਕੰਮ ਹੈ, ਪੇਟ ਤੇ ਲੱਤ ਨਾ ਮਾਰੋ। ਸਰ ਨਮਸਕਾਰ,
नमस्कार।
क्या हाल चाल? भारत में आपका स्वागत है।
बढ़िया बढ़िया सर, welcome इधर आ जाओ आप।
<laughs> क्या क्या कहना चाहोगे, क्या क्या बनाया है इस बार?
अभी हमारी प्रोडक्ट बहुत बढ़िया है, हर चीज़ मेंस लेडीज़ हर चीज़ रिस्पॉन्स बढ़िया है, तो हमारा बहुत बहुत बढ़िया।
जी। जी। अच्छा, अच्छा मिल रहा है। कहाँ कहाँ से कस्टमर आ चुका अभी तक?
All over Delhi, Ludhiana, all over India customer है।
ji ਹੈ। ਚਲੋ, ਸੋ ਗੱਲਬਾਤ ਕਰਾਂਗੇ, ਇੱਥੇ ਹੋਰ ਵੀ ਸਾਡੇ ਨਾਲ ਹੈਗੇ ਆ ਸਾਹਿਬ। ਸਰ ਨਮਸਕਾਰ।
ਨਮਸਕਾਰ ਜੀ, ਨਮਸਕਾਰ।
ਸਰ ਤੁਹਾਡਾ ਸ਼ੁਭ ਨਾਮ?
ਗੌਰਵ।
ਗੌਰਵ ਜੀ, ਤੁਹਾਡੀ ਸਮਾਈਲ ਐਜ਼ ਯੂਜ਼ੁਅਲ ਹਮੇਸ਼ਾ ਹੈ ਬੜੀ ਸ਼ਾਂਤ, ਬੜੀ ਉਹ ਹੈਗੀ ਹੈ।
ਬਸ ਜੀ, thank you ਜੀ, thank you.
Sir ਕੀ ਕਹਿਣਾ ਚਾਹੋਗੇ, ਇਸ ਵਾਰੀ ਕੀ ਕੀ ਬਣਾਇਆ ਹੈ?
नहीं, बहुत अच्छा रिस्पांस है।
ਜੀ।
हमने नई कलेक्शन जो इंट्रोड्यूस की है, हमें उसका भी बहुत अच्छा रिस्पांस मिला है। बस बाकी अब भाइयों का साथ है हमारा सबका।
ਸਰ ਓਕ ਬੇਰੀ ਓਕਬੇਰੀ ਦਾ ਮਤਲਬ ਕੀ ਹੋਇਆ?
ओकबेरी का मतलब ये हम नहीं बताएंगे आपको।
ਠੀਕ ਹੈ।
ਫਿਰ ਤੁਸੀਂ ਜਿੱਦਾਂ miss eney 'ਚ ਮੈਨੂੰ ਫੜ ਲਿਆ ਸੀ, ਫਿਰ ਤੁਸੀਂ ਪਕੜ ਲਓਗੇ।
ਜੀ। ਨਹੀਂ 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 ਨਹੀਂ, ਸੋ ਨਹੀਂ, ਬੜਾ ਅੱਛਾ ਅਟਰੈਕਟਿਵ ਨਾਮ ਹੈ, ਇਸ ਲਈ ਅਸੀਂ ਉਹ ਕਹਿੰਦੇ ਨਾ, every day is a learning day.
ਨਹੀਂ ਨਹੀਂ, thank you ਜੀ, thank you. ਯਾ, ਬਿਲਕੁਲ।
ਸੋ ਅਸੀਂ ਇਸ ਲਈ ਪੁੱਛਦੇ ਹਾਂ ਕਿਉਂਕਿ ਕੱਲਾ ਅੱਛਾ ਮਾਲ ਬਣਾਉਣਾ ਹੀ ਇੱਕ ਉਹ ਨਹੀਂ ਹੁੰਦਾ, ਚੈਲੰਜ ਨਹੀਂ ਹੁੰਦਾ, ਬਲਕਿ ਤੁਸੀਂ ਆਪਣੇ ਬ੍ਰਾਂਡ ਨੂੰ ਕਿੱਦਾਂ ਪ੍ਰੈਜ਼ੈਂਟ ਕਰਦੇ ਹੋ, ਇਹ ਵੀ ਬਹੁਤ ਇੰਪੋਰਟੈਂਟ ਹੈ। ਸੋ ਮੈਨੂੰ ਲੱਗਿਆ ਅੱਜ ਸ਼ਾਇਦ ਮੈਂ ਤੁਹਾਡੇ ਤੋਂ ਕੁਝ ਸਿੱਖ ਲਾਂਗਾ, ਇਸ ਲਈ ਮੈਂ ਪੁੱਛਿਆ।
ਨਹੀਂ ਨਹੀਂ, thank you ਜੀ, thank you.
ਪਰ ਤੁਸੀਂ ਸਾਨੂੰ ਸਿਖਾਇਆ ਨਹੀਂ। ਸੋ ਲਾਈਵ ਤਸਵੀਰਾਂ ਇਸ ਵਾਰੀ ਸਰ, ਜਿਹੜਾ ਓਕਬੇਰੀ ਦੇ ਵਿੱਚ ਕੀ ਕਲੈਕਸ਼ਨ ਤਿਆਰ ਕੀਤੀ ਹੈ?
इसमें हमने सब कुछ बनाया है, स्वेट शर्ट्स, जैकेट्स और अपना मोदी जैकेट, ट्रैक सूट्स, सब कुछ बनाया है।
ਜਿਵੇਂ ਹਰ ਬ੍ਰਾਂਡ ਦੀ ਇੱਕ ਆਪਣੀ USP ਹੁੰਦੀ ਹੈ ਕਿ ਕਿਉਂਕਿ ਹਰ ਸਾਰੇ ਸਭ ਕੁਝ ਵਧੀਆ ਨਹੀਂ ਬਣਾਉਂਦੇ, ਪਰ ਕੁਝ ਆਈਟਮਸ 'ਚ ਉਹਨਾਂ ਦਾ ਹੱਥ ਬਹੁਤ ਅੱਛਾ ਹੁੰਦਾ ਹੈ, ਬਹੁਤ ਅੱਛੀ ਬਣਾਉਂਦੇ।
हाँ जी, हाँ जी, हाँ जी।
ਸੋ ਤੁਹਾਡੇ ਬ੍ਰਾਂਡ ਦੀ USP ਕੀ ਹੈ?
वो स्वेट शर्ट्स है जी।
ਸਵੈਟ ਸ਼ਰਟਸ ਕੁੜੀਆਂ ਦੀ?
हाँ जी। नहीं, मेंस की।
ਤੇ miss eney ਕੌਣ ਸੀ?
miss eney में हम लॉन्ग कोट बना रहे हैं, कुर्ती बना रहे हैं, सब बना रहे हैं, शॉर्ट सब बना रहे हैं।
ਜੀ। ਜੀ, ਉਮੀਦ ਹੈ ਸਾਨੂੰ ਇਸ ਵਾਰੀ ਜਵਾਬ ਮਿਲ ਜਾਏਗਾ, miss eney ਆਖਿਰ ਹੈ ਕੌਣ?
वो हम आपको नेक्स्ट ईयर बताएंगे।
ਸੋ ਲਗਾਤਾਰ ਤਸਵੀਰਾਂ, ਐਜ਼ ਯੂਜੂਅਲ ਗੌਰਵ ਦੀ ਆਪਣੀ ਪਿਆਰੀ ਜਿਹੀ ਮੁਸਕਰਾਹਟ ਦੇ ਨਾਲ ਹਰ ਵਾਰੀ ਸਾਨੂੰ ਇਸ ਵਾਰ ਵੀ ਟਾਲ ਗਏ। ਔਰ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਕਲੈਕਸ਼ਨ ਜਿਹੜੀ ਹੈ, ਕਲੈਕਸ਼ਨ ਦੇ ਵਿੱਚ ਇਹ ਆਪਣੇ ਪੂਰੇ ਮਾਹਰ ਔਰ ਡਿਜ਼ਾਈਨਿੰਗ ਤੋਂ ਲੈ ਕੇ ਇਹਨਾਂ ਦੀ ਜਿਹੜੀ ਇੱਕ USP ਹੈ, ਜੋ ਖੁਦ ਇਹਨਾਂ ਨੇ ਦੱਸਿਆ ਕਿ ਸਵੈਟ ਸ਼ਰਟ ਹੈ, ਸੋ ਉਹਦੇ ਵਿੱਚ ਇਹ ਹਰ ਤਰ੍ਹਾਂ ਦੀ ਤਰ੍ਹਾਂ ਇਸ ਵਾਰ ਵੀ ਕਸਟਮਰਸ ਦਾ ਦਿਲ ਜਿੱਤਦੇ ਨਜ਼ਰ ਆ ਰਹੇ। ਇਹ ਅਸੀਂ ਨਹੀਂ ਕਹਿ ਰਹੇ, ਕਸਟਮਰ ਕਹਿ ਰਹੇ ਹੈ। ਸੋ ਲਗਾਤਾਰ ਇਹ ਸੀ ਇਸ ਵੇਲੇ miss eney ਤੇ ਓਕਬੇਰੀ ਦੇ ਸਟਾਲ ਤੋਂ ਇਸ ਵੇਲੇ ਦਾ ਅਪਡੇਟ।
Okay.
ਫਿਰ ਤੁਹਾਡੇ ਨਾਲ ਜੁੜਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi। ਧੰਨਵਾਦ।